ਅਕਾਲ ਜੀ ਸਾਰਿਆਂ ਨੂੰ। ਅਸੀਂ ਫੌਜੀ ਬੁਟੀਕ ਮੰਡਾਲੀ ਤੋਂ ਅਸੀਂ ਲੈ ਕੇ ਆਏ ਹਾਂ ਸੂਟ ਜੋ ਕਿ ਸਲਵਾਰ ਵਰਕ ਨਾਲ ਨੇ ਤੇ ਬਾਕੀ ਕੇ ਸ਼ਰਟ ਤੇ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਇਸ ਤਰ੍ਹਾਂ ਦੇ ਸੂਟ ਪਸੰਦ ਨੇ ਤਾਂ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਜੀ। ਹੁਣ ਦਿਖਾਉਣੇ ਜੀ ਤੁਹਾਨੂੰ ਸੂਟ। ਇਹ ਸ਼ਰਟ ਹੈ, ਇਹਦੇ ਤੇ ਆਪਾਂ ਨੇ ਕੱਟ ਵਰਕ ਕੀਤਾ ਹੋਇਆ। ਇਹ ਹੈ ਜੀ ਇਹਦੀ ਸਲਵਾਰ। ਇਹ ਸੂਟ ਪਊਗਾ 500 ਰੁਪਏ ਦਾ ਜੀ, ਬਿਨਾਂ ਦੁਪੱਟੇ ਤੋਂ ਜੀ। ਬਹੁਤ ਵਧੀਆ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇੱਕ ਇਹ ਵਾਲਾ ਇਹਦੀ ਜੀ ਇਹ ਸ਼ਰਟ ਆ, ਇਹ ਵੀ 500 ਰੁਪਏ ਦਾ ਪਊਗਾ ਜੀ। ਦੇਖੋ ਜੀ, ਇੱਕ ਇਹ ਹੈਗਾ, ਇਹਦੀ ਸਲਵਾਰ ਆ ਗਈ, ਇਹ ਇਹਦੀ ਸ਼ਰਟ ਆ ਗਈ। ਇਹ ਤੁਹਾਨੂੰ ਪਊਗਾ 650 ਦਾ ਸੂਟ ਜੀ। ਦੇਖੋ ਜੀ, ਇੱਕ ਇਹ ਵਾਲੀ ਆ ਗਈ, ਇਹ ਇਹਦੀ ਜੀ ਬਲੈਕ ਕਲਰ ਦੀ ਸਲਵਾਰ ਆ ਗਈ। ਇਹ ਵੀ 650 ਰੁਪਏ ਦਾ ਸੂਟ ਪਊਗਾ ਜੀ। ਦੇਖੋ ਜੀ, ਇੱਕ ਇਹ ਡਿਜ਼ਾਈਨ ਰੈਡੀ ਕੀਤਾ ਆਪਾਂ ਨੇ, ਇਹਦੇ ਘੇਰੇ ਤੇ ਵਰਕ ਕੀਤਾ ਜੀ। ਇਹ ਇਹਦੀ ਸਲਵਾਰ ਆ ਗਈ ਜੀ, ਬਹੁਤ ਸੋਹਣਾ। ਇਹ ਪਊਗਾ ਤੁਹਾਨੂੰ 650 ਰੁਪਏ ਦਾ ਸੂਟ ਜੀ। ਇਹ ਵੀ ਅਸੀਂ ਇਹ ਸ਼ਰਟ ਆ, ਇਹਦੇ ਨਾਲ ਕੰਟਰਾਸਟ ਕੀਤੀ ਹੈ ਸਲਵਾਰ ਦੇ ਨਾਲ। ਬਹੁਤ ਸੋਹਣਾ ਕੱਪੜਾ ਜੀ, ਕਾਟਨ ਦਾ ਕੱਪੜਾ, ਕਲਰ ਬਿਲਕੁਲ ਵੀ ਫੇਂਟ ਨਹੀਂ ਹੋਊਗਾ ਇਹਦਾ। ਬਹੁਤ ਸੋਹਣਾ ਮੁਲਾਇਮ ਕੱਪੜਾ ਜੀ, ਤੁਸੀਂ ਇਹਨੂੰ ਦੇਖ ਸਕਦੇ ਹੋ। ਬਹੁਤ ਵਧੀਆ ਸੌਫਟ ਹੈ, ਆਕੜਿਆ ਜਿਹਾ ਨਹੀਂ ਹੈਗਾ ਕੱਪੜਾ। ਦੇਖੋ ਜੀ, ਇਹ ਸੂਟ ਪਊਗਾ ਤੁਹਾਨੂੰ 650 ਰੁਪਏ ਦਾ। ਇਸੇ ਡਿਜ਼ਾਈਨ ਦੇ ਵਿੱਚ ਆਹ ਦੇਖੋ, ਬਹੁਤ ਵਧੀਆ ਕਾਟਨ ਦੀ ਸਲਵਾਰ ਬਲੈਕ ਕਲਰ ਦੀ, ਇਹਦੇ ਨਾਲ ਕੰਟਰਾਸਟ ਦੇਖੋ ਜੀ ਤੁਸੀਂ, ਕਿੰਨੀ ਸੋਹਣੀ ਕੰਟਰਾਸਟ ਆ, ਬਹੁਤ ਸੋਹਣੀ ਕੰਟਰਾਸਟ ਬਣੀ ਆ। ਇਹ ਵੀ 650 ਰੁਪਏ ਦੀ ਰੇਂਜ ਦੇ ਵਿੱਚ ਪਊਗਾ ਇਹ ਸੂਟ ਤੁਹਾਨੂੰ। ਆਹ ਦੇਖੋ ਜੀ, ਇਹ ਸ਼ਰਟ ਆ ਗਈ, ਇਹ ਇਹਦੀ ਸਲਵਾਰ ਆ ਗਈ ਜੀ। ਬਹੁਤ ਸੋਹਣੀ ਆ, ਕੈਮਰਿਕ ਕਾਟਨ ਦੇ ਵਿੱਚ ਆ, ਵਧੀਆ ਸਟੱਫ ਹੈ ਜੀ। ਕਲਰ ਦੀ ਬਿਲਕੁਲ ਗਾਰੰਟੀ ਹੈ ਜੀ, ਕਲਰ ਨਹੀਂ ਖਰਾਬ ਹੋਊਗਾ। ਇਹ ਵੀ ਸੂਟ ਤੁਹਾਨੂੰ 650 ਦੀ ਰੇਂਜ ਦੇ ਵਿੱਚ ਪਊਗਾ ਜੀ। ਬਾਕੀ ਇਹ ਸੂਟ ਆ ਗਏ ਜੀ ਹੁਣ ਸ਼ਰਟ ਵਰਕ ਵਾਲੇ। ਦੇਖੋ ਜੀ, ਇਹ ਆ ਗਿਆ ਗਲੇ ਦਾ ਵਰਕ, ਇਹ ਇਹਦੀ ਸਲਵਾਰ ਦਾ ਵਰਕ ਆ ਗਿਆ ਜੀ, ਬਹੁਤ ਸੋਹਣਾ। ਇਹ ਵੀ ਸੂਟ ਤੁਹਾਨੂੰ 650 ਦੀ ਰੇਂਜ ਦੇ ਵਿੱਚ ਪਊਗਾ ਜੀ। ਬਹੁਤ ਸੋਹਣਾ ਸਟੱਫ ਹੈ ਇਹਦਾ। ਇਹ ਸਾਰੇ ਸੂਟ 650 ਦੀ ਰੇਂਜ ਦੇ ਵਿੱਚ ਨੇ ਜੀ। ਇਹ ਇਹਦੀ ਆਪਾਂ ਨੇ ਕੀਤੀ ਹੈ ਸ਼ਰਟ ਤੇ ਵਰਕ ਕੀਤਾ ਗਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹਦੀ ਸ਼ਰਟ, ਇਹਦੀ ਬਾਜੂ ਤੇ ਵਰਕ ਹੈ ਜੀ, ਬਹੁਤ ਸੋਹਣਾ। ਤੇ ਆਪਾਂ ਨੇ ਇਹ ਸਲਵਾਰ ਇਹਦੀ ਪ੍ਰਿੰਟਡ ਕੀਤੀ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਵੀ ਤੁਹਾਨੂੰ 650 ਦੀ ਰੇਂਜ ਦੇ ਵਿੱਚ ਹੀ ਪਊਗਾ। ਕਾਟਨ ਦੇ ਸੂਟ ਨੇ, ਵਧੀਆ ਸਟੱਫ ਆ, ਕੋਈ ਸਟੱਫ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ। ਬਹੁਤ ਸੋਹਣਾ ਸਟੱਫ ਆ, ਤੁਸੀਂ ਇਹ ਮੰਗਵਾ ਸਕਦੇ ਹੋ। ਦੇਖੋ ਜੀ, ਇਹ ਬਣਾਇਆ ਆਪਾਂ ਨੇ ਲਾਈਟ ਕਲਰ ਦੇ ਵਿੱਚ, ਲਵੈਂਡਰ ਦੀ ਸ਼ਰਟ ਹੈ ਜੀ। ਇਹ ਇਹਦੀ ਆਪਾਂ ਨੇ ਕੀਤੀ ਆ ਸਲਵਾਰ ਜੀ। ਬਹੁਤ ਸੋਹਣਾ ਕੱਪੜਾ ਹੈਗਾ, ਦੇਖ ਸਕਦੇ ਹੋ ਤੁਸੀਂ, ਸੌਫਟ ਹੈ, ਵਧੀਆ ਕੱਪੜਾ ਜੀ। ਇਹ ਵੀ ਤੁਹਾਨੂੰ 650 ਦੀ ਰੇਂਜ ਦੇ ਵਿੱਚ ਪਊਗਾ। ਇਹਦਾ ਆਪਾਂ ਨੇ ਇਹ ਡਿਜ਼ਾਈਨ ਮਸ਼ੀਨ ਵਰਕ ਤੇ, ਮਸ਼ੀਨ ਤੇ ਕੀਤਾ ਹੈ ਵਰਕ, ਪਰ ਹੈ ਆਰੀ ਡਿਜ਼ਾਈਨ। ਦੇਖੋ ਜੀ, ਆਰੀ ਵਰਕ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਹੈ ਇਹ ਵਾਲਾ ਗਾ। ਇਹਦੇ ਨਾਲ ਆਪਾਂ ਨੇ ਆਹ ਸ਼ਰਟ ਲਾਈ ਹੈ ਜੀ, ਵਰਕ ਕਰਕੇ ਬਹੁਤ ਵਧੀਆ ਬਣਿਆ ਹੋਇਆ। ਤੇ ਜਿਹੜਾ ਦੂਸਰਾ ਗਾ, ਉਹਦੇ ਨਾਲ ਦੇਖੋ ਜੀ, ਆਹ ਵਾਲੀ, ਇਹਦੇ ਨਾਲ ਵੀ ਆਪਾਂ ਨੇ ਇਹ ਸਲਵਾਰ ਹੈ ਜੀ, ਇਹ ਸ਼ਰਟ ਹੈ ਜੀ। ਇਹ ਵੀ ਤੁਹਾਨੂੰ 650 ਦੀ ਰੇਂਜ ਦੇ ਵਿੱਚ ਹੀ ਪਊਗਾ। ਤੇ ਇੱਕ ਸੂਟ ਹੋਰ ਦਿਖਾਉਣੇ ਆ। ਇਹ ਬਹੁਤ ਵਧੀਆ ਕੱਪੜਾ ਇਹ ਵੀ। ਦੇਖੋ ਜੀ, ਕੱਪੜਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੁਲਾਇਮ ਕੱਪੜਾ ਹੈਗਾ। ਦੇਖੋ ਜੀ, ਇਹ ਇਹਦਾ ਗਲੇ ਦਾ ਪੈਚ ਆ ਗਿਆ ਜੀ, ਇਹਦੀ ਬਾਜੂ ਦਾ ਵਰਕ ਆ ਗਿਆ ਜੀ। ਇਹ ਸੂਟ ਤੁਹਾਨੂੰ 850 ਦੀ ਰੇਂਜ ਦੇ ਵਿੱਚ ਪਊਗਾ। ਬਹੁਤ ਸੋਹਣਾ ਸੂਟ ਹੈ, ਦੇਖ ਸਕਦੇ ਹੋ ਜੀ। ਇੱਕ ਤੁਹਾਨੂੰ ਹੋਰ ਸੂਟ ਦਿਖਾਉਣੇ ਆ। ਇਹਦੀ ਸਲਵਾਰ ਆ ਗਈ ਜੀ। ਇਹ ਆਪਾਂ ਨੇ ਪੈਚ ਲਾ ਕੇ ਰੈਡੀ ਕੀਤਾ ਸੂਟ। ਇਹ ਇਹਦੀ ਸ਼ਰਟ ਆ ਗਈ ਜੀ, ਇਹ ਬਾਜੂ ਆ ਗਈ, ਆਹ ਸ਼ਰਟ ਆ ਗਈ ਜੀ, ਦੇਖ ਸਕਦੇ ਹੋ। ਇਹ ਵੀ 850 ਦੀ ਰੇਂਜ ਦੇ ਵਿੱਚ ਪਊਗਾ ਸੂਟ। ਇਹ ਸਾਰਾ ਆਲ ਓਵਰ ਸੂਟ ਆ ਜੀ, ਬਹੁਤ ਸੋਹਣਾ ਗਾ। ਇਹ ਤੁਸੀਂ ਦੇਖ ਸਕਦੇ ਹੋ, ਮੰਗਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ। ਜੇ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਜਾਂ ਇਹ ਸੂਟ ਪਸੰਦ ਹੈ, ਤੁਸੀਂ ਇਹ ਸਾਡੇ ਤੋਂ ਮੰਗਵਾ ਸਕਦੇ ਹੋ। ਇੱਕ ਇਹ ਵਾਲਾ ਰੈਡੀ ਕੀਤਾ, ਇਹ ਪੈਚ ਲਾਇਆ, ਇਹ ਇਹਦੀ ਸ਼ਰਟ ਆ ਗਈ ਤੇ ਇਹਦੇ ਨਾਲ ਆਪਾਂ ਨੇ ਇਹਦੀ ਸਲਵਾਰ ਲਾਈ ਆ ਮੈਚਿੰਗ ਪ੍ਰਿੰਟਡ ਜੀ। ਬਹੁਤ ਸੋਹਣਾ ਸੂਟ ਹੈ ਜੀ, ਗਲੇ ਵਰਕ ਵਾਲਾ। ਇਹ ਵੀ ਤੁਹਾਨੂੰ 850 ਦੀ ਰੇਂਜ ਦੇ ਵਿੱਚ ਪਊਗਾ, ਲੇਕਿਨ ਜੋ ਇਹਦਾ ਕਮੀਜ਼ ਆ, ਉਹਦੇ ਤੇ ਲਾਈਨਿੰਗ ਲੱਗੂਗੀ ਜੀ, ਦੂਸਰੇ ਤੇ ਕੋਈ ਲਾਈਨਿੰਗ ਨਹੀਂ ਲੱਗਦੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਜੇ ਤੁਹਾਨੂੰ ਇਹ ਪਸੰਦ ਆ ਤਾਂ ਤੁਸੀਂ ਇਹ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੰਗਵਾ ਸਕਦੇ ਹੋ। ਇਹ ਅਸੀਂ ਇਸ ਤਰ੍ਹਾਂ ਬਬਲੀ ਬੰਟੀ ਦੇ ਵਿੱਚ ਰੈਡੀ ਕੀਤਾ ਹੈਗਾ, ਕਿਉਂਕਿ ਕਈ ਭੈਣਾਂ ਲਾਈਨਿੰਗ ਲਗਵਾਉਂਦੀਆਂ ਨੇ ਸੂਟ ਦੇ ਉੱਤੇ, ਤੇ ਇਹਦੇ ਆਪਾਂ ਅੰਡਰ ਸ਼ਰਟ ਵਾਂਗੂ ਇਹਦੇ ਅੰਦਰ ਅੰਦਰ ਆਪਾਂ ਲਾਈਨਿੰਗ ਲਾ ਸਕਦੇ ਹਾਂ। ਬਾਜੂ ਤੇ ਨਹੀਂ ਲਾਈਨਿੰਗ ਲਾਉਣੀ ਤਾਂ ਉਹ ਆਪਣੀ ਮਰਜ਼ੀ, ਆਪਾਂ ਨਹੀਂ ਵੀ ਲਾ ਸਕਦੇ, ਪਰ ਬਹੁਤ ਸੋਹਣਾ ਕੰਟਰਾਸਟ ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ ਸੂਟ ਰੈਡੀ ਹੁੰਦਾ ਜੀ। ਦੇਖ ਸਕਦੇ ਹੋ ਜੀ, ਬਹੁਤ ਵਧੀਆ ਕਲਰ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ। ਗਰਮੀ 'ਚ ਕਿਸ ਤਰ੍ਹਾਂ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਆਹ ਦੇਖੋ ਜੀ, ਇੱਕ ਬਬਲੀ ਬੰਟੀ ਦੇ ਵਿੱਚ ਹੀ ਅਸੀਂ ਉਹ ਸੂਟ ਰੈਡੀ ਕੀਤਾ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਅਸੀਂ ਇਹਦੀ ਸਲਵਾਰ ਦਾ ਕੰਟਰਾਸਟ ਬਣਾਇਆ ਜੀ, ਕਿਉਂਕਿ ਇਹ ਨਾ ਅਲੱਗ ਤੋਂ ਪੀਸ ਬਣਾਏ ਨੇ ਥੋੜੇ ਜਿਹੇ। ਦੇਖੋ, ਇਹਦੀ ਪ੍ਰਿੰਟਡ ਜੀ ਸਲਵਾਰ ਆ ਗਈ, ਇਹਦੀ ਸ਼ਰਟ ਆ ਗਈ ਬਬਲੀ ਬੰਟੀ ਦੇ ਵਿੱਚ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਇੱਕ ਇਹ ਵਾਲਾ ਕੀਤਾ ਇਹ ਦੇਖੋ, ਇਹਦਾ ਅਸੀਂ ਘੇਰਾ 22 ਰੱਖਿਆ ਜੀ। ਇਹ ਵੀ ਸੂਟ ਤੁਹਾਨੂੰ 700 ਦੀ ਰੇਂਜ ਦੇ ਵਿੱਚ ਪਊਗਾ, ਤੁਸੀਂ ਇਹ ਵੀ ਮੰਗਵਾ ਸਕਦੇ ਹੋ। ਇਹ ਰਿਓਨ ਕਾਟਨ ਦੇ ਉੱਤੇ ਸੂਟ ਹੈ ਜੀ, ਬਹੁਤ ਸੋਹਣਾ ਕੱਪੜਾ, ਸਟੱਫ ਬਹੁਤ ਵਧੀਆ, ਕੋਈ ਲਾਈਨਿੰਗ ਦੀ ਲੋੜ ਨਹੀਂ ਜੀ। ਜਿੰਨਾ ਮੇਰੀ ਭੈਣਾਂ ਦਾ 22 ਘੇਰਾ ਆਉਂਦਾ, ਉਹ ਮੰਗਵਾ ਸਕਦੀਆਂ ਨੇ ਜੀ ਸੂਟ ਨੂੰ। ਇਹ ਸੂਟ ਅਸੀਂ ਕੀਤਾ ਕੈਮਰਿਕ ਕਾਟਨ ਦੇ ਉੱਤੇ ਰੈਡੀ। ਇਹ ਵਾਈਟ ਨਾਲ ਅਸੀਂ ਇਹਦੇ ਫਲਾਵਰ ਬਣਾਏ ਨੇ। ਇਹ ਇਹਦੀ ਬਾਜੂ ਦਾ ਵਰਕ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਪੌਂਚੇ ਤੇ ਵੀ ਕਰ ਸਕਦੇ ਹੋ ਤੇ ਬਾਜੂ ਤੇ ਵੀ ਕਰ ਸਕਦੇ ਹੋ। ਬਾਕੀ ਬਾਜੂ ਦਾ ਤੁਸੀਂ ਵਰਕ ਦੇਖ ਲਓ, ਇਹਦੇ ਵਿਚਕਾਰ ਬਹੁਤ ਸਪੇਸ ਆ। ਇਹਦੇ ਵਿੱਚ ਬਾਜੂ ਦੇ ਵਿੱਚ ਜਦੋਂ ਕਿ ਆਪਾਂ ਸੂਟ ਨੂੰ ਬਣਾਉਣੇ ਆ ਤਾਂ ਇਹਦੇ ਵਿੱਚ ਕੋਈ ਵੀ ਜੋੜ ਨਹੀਂ ਪਊਗਾ। ਬਹੁਤ ਸੋਹਣਾ ਸੂਟ ਬਣਦਾ ਜੀ। ਦੇਖੋ ਜੀ, ਪੂਰਾ ਮੋਢਾ ਆਊਗਾ। ਤੁਸੀਂ ਇਹ ਮੋਢੇ ਨੂੰ ਕਿੰਨਾ ਵੀ ਕਰ ਸਕਦੇ ਹੋ, 9 ਕਰਨਾ, 10 ਕਰਨਾ, ਪੂਰਾ ਮੋਢਾ ਬਣੂਗਾ ਜੀ ਇਹਦਾ। ਪੂਰਾ ਵਧੀਆ ਇਹਦੀ ਸਿਲਾਈ ਹੋਊਗੀ ਜੀ। ਦੇਖੋ ਜੀ, ਇਹ ਤੁਹਾਨੂੰ ਸੂਟ ਬਿਨਾਂ ਦੁਪੱਟੇ ਦੇ ਤੋਂ 1000 ਰੁਪਏ ਦਾ ਪਊਗਾ। ਕਈ ਵਾਰ ਕਿਸੇ ਭੈਣਾਂ ਕੋਲੇ ਦੁਪੱਟੇ ਹੁੰਦੇ ਨੇ ਘਰੇ, ਐ ਹੁੰਦਾ ਵੀ ਚਲੋ ਜਿੰਨੀ ਬਚਤ ਹੋਵੇ ਉਸ ਹਿਸਾਬ ਨਾਲ ਵੀ ਅਸੀਂ ਘੱਟ ਰੇਂਜ ਦਾ ਸਾਨੂੰ ਮਿਲ ਜੇ ਸੂਟ, ਤਾਂ ਇਹ 1000 ਰੁਪਏ ਤੋਂ ਬਿਨਾਂ ਦੁਪੱਟੇ ਤੋਂ ਵੀ ਮਿਲ ਜੂਗਾ ਜੀ। ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਇਹਨੂੰ, ਪਿਓਰ ਨਾਲ, ਮਸਲੀਨ ਨਾਲ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਜੀ ਇਹ। ਦੇਖੋ ਜੀ, ਡਾਈ ਕੀਤਾ ਹੋਇਆ, 2.5 ਮੀਟਰ ਦਾ ਫੁੱਲ ਦੁਪੱਟਾ ਹੋਊਗਾ। ਚਾਹੇ ਮਸਲੀਨ ਦਾ ਲੈ ਲਓ, ਚਾਹੇ ਤੁਸੀਂ ਪਿਓਰ ਸ਼ਿਫੋਨ ਦਾ ਲੈ ਲਓ, ਇਹ ਤੁਹਾਨੂੰ ਦੁਪੱਟੇ ਨਾਲ ਜੀ 1300 ਦਾ ਸੂਟ ਪਊਗਾ ਜੀ। ਤੁਸੀਂ ਦੁਪੱਟੇ ਨਾਲ ਮੰਗਵਾ ਸਕਦੇ ਹੋ, 1300 ਦਾ ਸੂਟ ਮਿਲੂਗਾ ਜੀ। ਜੇ ਬਿਨਾਂ ਦੁਪੱਟੇ ਤੋਂ ਮੰਗਵਾਉਣਾ ਤਾਂ ਤੁਹਾਨੂੰ 1000 ਰੁਪਏ ਦਾ ਸੂਟ ਮਿਲੂਗਾ। ਦੁਪੱਟਾ ਇਹਦਾ ਟਾਈ ਡਾਈ ਹੋਊਗਾ, ਉਹਦੇ ਤੇ ਕੋਈ ਲੈਸ ਨਹੀਂ ਹੋਊਗੀ। ਜੇ ਇੱਕ ਕਲਰ ਦਾ ਦੁਪੱਟਾ ਕਰਵਾਉਣਾ ਤਾਂ ਅਸੀਂ ਲੈਸ ਲਾ ਕੇ ਦੇਵਾਂਗੇ 1300 ਦੇ ਵਿੱਚ ਜੀ। ਇਹਦੇ ਵਿੱਚ ਜੀ ਇੱਕ ਅਸੀਂ ਇਹ ਸੂਟ ਰੈਡੀ ਕੀਤਾ। ਇਹ ਦੁਬਾਰਾ ਸੂਟ ਰੈਡੀ ਹੋਏ ਨੇ। ਜੋ ਪਹਿਲਾਂ ਸੂਟ ਰੈਡੀ ਕੀਤੇ ਸੀ ਉਹ ਸਾਰੇ ਸੇਲ ਹੋ ਗਏ ਸੀ। ਆਹ ਦੇਖੋ ਜੀ, ਗਰਮੀਆਂ ਵਿੱਚ ਪਾਉਣ ਵਾਸਤੇ ਲਾਈਟ ਕਲਰ, ਇਹ ਅਸੀਂ ਖਾਦੀ ਕਾਟਨ ਦੇ ਉੱਤੇ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਸੂਟ ਆ ਇਹ। ਇਹ ਜੀ ਤੁਹਾਨੂੰ ਪਊਗਾ 1100 ਰੁਪਏ ਦਾ ਬਿਨਾਂ ਦੁਪੱਟੇ ਤੋਂ। ਦੁਪੱਟੇ ਨਾਲ ਲੈਣਾ ਹੈ ਤਾਂ ਤੁਹਾਨੂੰ 300 ਰੁਪਇਆ ਦੁਪੱਟੇ ਦਾ ਲੱਗੂਗਾ ਜੀ। ਉਹ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਨਹੀਂ ਦੁਪੱਟੇ ਤੋਂ ਬਿਨਾਂ ਲੈਣਾ ਤਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋ ਜੀ। ਇਹ ਇਹਦੀ ਸਲਵਾਰ ਵਰਕ ਕੀਤੀ, ਸਟ੍ਰੇਟ ਸਲਵਾਰ ਆ ਜੀ, 15 ਇੰਚ ਇਹਦੀ ਮੂਹਰੀ ਹੈ ਜੀ। ਤੇ ਉਹ ਸਲਵਾਰ ਦਾ ਇੱਕ ਪੌਂਚਾ ਆ ਗਿਆ, ਉੱਪਰ ਇੱਕ ਪੌਂਚਾ ਆ ਗਿਆ। ਦੇਖੋ ਜੀ, ਕੈਮਰਿਕ ਕਾਟਨ ਦੇ ਉੱਤੇ ਕਲਰ ਦੇਖੋ, ਬਹੁਤ ਸੋਹਣਾ ਕਲਰ ਆ। ਇਹਦੇ ਨਾਲ ਆਪਾਂ ਨੇ ਚਨੌਨ ਸ਼ਿਫੋਨ ਦਾ ਦੁਪੱਟਾ ਲਾਇਆ ਜੀ। ਤੁਸੀਂ ਦੇਖ ਸਕਦੇ ਹੋ ਦੁਪੱਟੇ ਨਾਲ ਸੂਟ, ਬਹੁਤ ਵਧੀਆ ਸੂਟ ਬਣਿਆ ਜੀ ਇਹ। ਦੇਖ ਸਕਦੇ ਹੋ ਜੀ, ਵਧੀਆ ਸੂਟ ਆ, ਕੈਮਰਿਕ ਕਾਟਨ ਦਾ ਸੂਟ ਆ ਜੀ। ਇਹਦੀ ਰੇਂਜ ਹੈਗੀ 1800 ਰੁਪਏ ਜੀ। ਇਹ 1800 ਰੁਪਏ ਦੇ ਵਿੱਚ ਪਊਗਾ ਸੂਟ। ਸਲਵਾਰ ਤੇ ਵਰਕ ਆ, ਬਾਜੂ ਤੇ ਵਰਕ ਆ ਜੀ। ਇਹਦਾ ਘੇਰਾ 21-22 ਇੰਚ ਇਹਦਾ ਘੇਰਾ ਜੀ। ਤੁਸੀਂ ਇਹ ਮੰਗਵਾ ਸਕਦੇ ਹੋ ਜੀ। ਤੇ ਇਹਦੇ ਵਿੱਚ ਇੱਕ ਸੂਟ ਇਹ ਕਲਰ ਦੇ ਉੱਤੇ ਰੈਡੀ ਕੀਤਾ। ਇਹ ਜੀ ਚੈੱਕ ਮਸਲੀਨ ਦੇ ਉੱਤੇ ਰੈਡੀ ਕੀਤਾ ਆਪਾਂ ਨੇ।
ਗਲੋਰੀ ਟੈਕਸ ਦੀ ਚੈੱਕ ਮਸਲੀਨ ਆ। ਦੇਖੋ ਜੀ, ਇਹਦੀ ਜੀ ਬਾਜੂ ਆ ਗਈ, ਇਹ ਇਹਦੇ ਪੌਂਚੇ ਤੇ ਵਰਕ ਆ ਗਈ ਜੀ ਅੱਗੇ। ਜੇ ਤੁਹਾਨੂੰ ਇਹ ਕਲਰ ਪਸੰਦ ਆ ਤਾਂ ਤੁਸੀਂ ਲੈ ਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਰੈਡੀ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਹੁਣ ਦਿਖਾਉਣਾ ਹੈ ਤੁਹਾਨੂੰ ਦੂਸਰਾ ਡਿਜ਼ਾਈਨ। ਆਹ ਦੇਖੋ ਜੀ, ਇਹ ਸੂਟ ਕੀਤਾ ਆਪਾਂ ਨੇ ਵਧੀਆ ਜਾਮ ਕਾਟਨ ਦੇ ਉੱਤੇ, ਜੋ ਕਿ ਪਲੇਨ ਕੱਪੜਾ 600 ਰੁਪਏ ਦਾ ਮਿਲਦਾ ਜੀ। ਦੇਖੋ ਜੀ, ਬਹੁਤ ਵਧੀਆ ਇਹਦੀ ਡਿਜ਼ਾਈਨਿੰਗ ਆ, ਗਲੇ ਤੇ ਵਰਕ ਆ, ਘੇਰੇ ਤੇ ਵਰਕ ਆ ਤੇ ਇਹਦੀ ਆ ਬਾਜੂ ਆ ਜੀ, ਬਾਜੂ ਤੇ ਵਰਕ ਆ ਜੀ। ਬਹੁਤ ਸੋਹਣਾ ਸੂਟ ਆ। ਤੇ ਇਹਦੇ ਵਿੱਚ ਇੱਕ ਆਪਣੇ ਕੋਲ ਇਹ ਕਲਰ ਆ, ਇਹ ਆਪਾਂ ਰੂਬੀ ਕਾਟਨ ਦੇ ਉੱਤੇ ਕੀਤਾ ਜੀ। ਦੇਖੋ ਜੀ, ਬਹੁਤ ਸੋਹਣਾ ਕਲਰ ਆ। ਇੱਕ ਜੀ ਇਹਦੇ ਉੱਪਰ ਆਹ ਕਲਰ ਹੈ ਜੀ, ਇਹ ਵੀ ਕਾਟਨ ਦੇ ਉੱਤੇ ਕੀਤਾ ਜੀ। ਆਹ ਦੇਖੋ, ਤਿੰਨ ਕਲਰ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਉਹਨੂੰ। ਇਹੀ ਡਿਜ਼ਾਈਨ ਆਪਾਂ ਨੇ ਚਾਕਲੇਟ ਸਭ ਦੇ ਉੱਤੇ ਕੀਤਾ। ਦੇਖੋ, ਇਹ ਪਾਰਟੀ ਵੇਅਰ ਸੂਟ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਪਾਉਣਾ। ਆਹ ਦੇਖੋ ਜੀ, ਇਹ ਤੇ ਪੂਰੇ ਤੇ ਲਾਈਨਿੰਗ ਲੱਗੂਗੀ, ਉਹਦੇ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੀ। ਤੁਸੀਂ ਦੇਖ ਸਕਦੇ ਹੋ ਜੀ ਕਲਰ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਤੇ ਤੁਸੀਂ ਮੰਗਵਾ ਸਕਦੇ ਹੋ। ਜੋ ਕਿ ਇਹ ਨੀਚੇ ਵਾਲੇ ਸੂਟ ਨੇ, ਇਹ ਤੁਹਾਨੂੰ ਪੈਣਗੇ 1200 ਦੀ ਰੇਂਜ ਦੇ ਵਿੱਚ ਬਿਨਾਂ ਦੁਪੱਟੇ ਤੋਂ, ਤੇ ਇਹ ਤੁਹਾਨੂੰ ਪਊਗਾ 1700 ਰੁਪਏ ਦਾ ਸੂਟ ਜੀ ਬਿਨਾਂ ਦੁਪੱਟੇ ਤੋਂ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਪ੍ਰਾਈਸ ਤੁਹਾਨੂੰ ਦੱਸੇ ਜਾਂਦੇ ਨੇ, ਜੋ ਕਿ ਇਹਦੇ ਵਿੱਚ ਪ੍ਰਾਈਸ ਨੇ ਉਹੀ ਸਾਡੇ ਪ੍ਰਾਈਸ ਨੇ ਜੀ। ਇੱਕ ਜੀ ਇਹ ਡਿਜ਼ਾਈਨ ਆ, ਦੇਖੋ ਜੀ, ਇਹ ਗ੍ਰੇ ਕਲਰ ਹੈ ਜੀ। ਇਹਦੇ ਨਾਲ ਇਹ ਆਪਾਂ ਨੇ ਦੁਪੱਟਾ ਕੀਤਾ ਸੁਪਰ ਨੈਟ ਦਾ। ਦੇਖੋ ਜੀ, 1300 ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਆ ਜੀ। ਕੈਮਰਿਕ ਕਾਟਨ ਦਾ ਵਧੀਆ ਸੂਟ ਆ, ਕੋਈ ਲਾਈਨਿੰਗ ਦੀ ਲੋੜ ਨਹੀਂ, ਬਹੁਤ ਵਧੀਆ ਸਟੱਫ ਆ। ਤੁਸੀਂ ਕਿਸੇ ਤਰ੍ਹਾਂ ਵੀ ਇਹਨੂੰ ਗਰਮੀ ਦੇ ਵਿੱਚ ਯੂਜ਼ ਕਰ ਸਕਦੇ ਹੋ ਜੀ। ਇਹ ਘੇਰੇ ਦਾ ਵਰਕ ਆ ਗਿਆ ਜੀ, ਇਹਦੀ ਬਾਜੂ ਦਾ ਵਰਕ ਆ ਗਿਆ। ਕਲਰ ਕੰਟਰਾਸਟ ਦੇਖ ਸਕਦੇ ਹੋ, ਬਹੁਤ ਵਧੀਆ ਗਰਮੀ ਵਾਲਾ ਕਲਰ ਹੈ ਜੀ, ਵਧੀਆ ਕਲਰ ਹੈ। ਬਾਕੀ ਤੁਹਾਨੂੰ ਦਿਖਾਉਣਾ ਇੱਕ ਆਹ ਡਿਜ਼ਾਈਨ, ਇਹ ਆਪਾਂ ਨੇ ਇਹ ਵੀ ਡਿਜ਼ਾਈਨ ਰੈਡੀ ਕੀਤਾ ਜੀ। ਆ ਦੇਖੋ ਜੀ, ਇਹਦਾ ਸਾਰੇ ਫਰੰਟ ਦਾ ਆ ਗਿਆ, ਕਲਰ ਦੇਖ ਸਕਦੇ ਹੋ ਬਹੁਤ ਸੋਹਣਾ, ਤੇ ਇਹਦੀ ਬਾਜੂ ਦਾ ਵਰਕ ਆ ਗਿਆ ਜੀ। ਦੇਖ ਸਕਦੇ ਹੋ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ ਫਲਾਵਰਾਂ ਦੀ, ਇਹਦੀ ਸਫਾਈ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਕਲਰ ਰੈਡੀ ਹੈ ਜੀ।
ਇੱਕ ਵਾਰੀ ਆਪਾਂ ਨੇ ਪਹਿਲਾਂ ਸੂਟ ਰੈਡੀ ਕੀਤੇ ਸੀ, ਇਹ ਹੁਣ ਦੁਬਾਰਾ ਰੈਡੀ ਕੀਤੇ ਨੇ। ਕਸਟਮਰ ਦੀ ਡਿਮਾਂਡ ਸੀ, ਬਹੁਤ ਸੂਟ ਸੇਲ ਹੋ ਰਿਹਾ। ਇਹ ਬੂਟੀਆਂ ਵਾਲਾ ਸੂਟ ਹੈ ਜੀ, ਸਾਰੇ 'ਚ ਬੂਟੀਆਂ ਪੈਂਦੀਆਂ ਨੇ, ਬਹੁਤ ਸੋਹਣਾ ਜੀ। ਦੇਖੋ ਜੀ, ਇਹਦੀ ਬਾਜੂ ਦੇਖ ਸਕਦੇ ਹੋ ਤੁਸੀਂ। ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪੌਂਚੇ ਤੇ ਵੀ ਕਰ ਸਕਦੇ ਹੋ ਵਰਕ ਨੂੰ, ਬਾਜੂ ਤੇ ਕਰਨਾ ਬਾਜੂ ਤੇ ਵੀ ਕਰ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇਹ ਦਿਖਾ ਰਿਹਾ ਤੁਹਾਨੂੰ ਹੋਰ ਡਿਜ਼ਾਈਨ, ਇੱਕ ਇਹ ਵਾਲਾ ਜੀ। ਇਹ ਤੁਹਾਨੂੰ 1000 ਰੁਪਏ ਦੀ ਰੇਂਜ ਦੇ ਵਿੱਚ ਪੈਣਗੇ, ਜਿਹੜੇ ਕਿ ਕੈਮਰਿਕ ਕਾਟਨ ਦੇ ਸੂਟ ਨੇ। ਤੁਸੀਂ ਦੁਪੱਟੇ ਨਾਲ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ 1300 ਰੁਪਏ ਦਾ ਸੂਟ ਪਊਗਾ। ਚਾਹੇ ਇਹਦੇ ਨਾਲ ਤੁਸੀਂ ਮਸਲੀਨ ਦਾ ਦੁਪੱਟਾ ਲਵਾ ਸਕਦੇ ਹੋ, ਚਾਹੇ ਪਿਓਰ ਸ਼ਿਫੋਨ ਦਾ ਦੁਪੱਟਾ ਲਗਾ ਸਕਦੇ ਹੋ। ਜੇ ਕਿਸੇ ਨੂੰ ਇਹਨਾਂ ਦੇ ਨਾਲ ਚਿਨੌਨ ਦਾ ਦੁਪੱਟਾ ਚਾਹੀਦਾ ਜਾਂ ਕੋਈ ਹੋਰ ਦੁਪੱਟਾ ਚਾਹੀਦਾ ਤਾਂ ਤੁਸੀਂ ਅਲੱਗ ਤੋਂ ਦੱਸ ਸਕਦੇ ਹੋ ਸਾਨੂੰ ਕਾਲ ਕਰਕੇ ਵੀ ਅਸੀਂ ਇਹਦੇ ਨਾਲ ਆਹ ਦੁਪੱਟਾ ਲਵਾਉਣਾ ਜੀ। ਪਰ ਮਸਲੀਨ ਦਾ ਦੁਪੱਟਾ ਤੇ ਪਿਓਰ ਦੇ ਦੁਪੱਟੇ ਨਾਲ ਤੁਹਾਨੂੰ ਇਹ ਪਊਗਾ 1300 ਦੀ ਰੇਂਜ ਦੇ ਵਿੱਚ ਸੂਟ ਜੀ। ਆਹ ਦੇਖੋ ਜੀ, ਇਹ ਵੀ 1000 ਰੁਪਏ ਵਾਲਾ ਸੂਟ ਆ। ਇਹ ਜੀ ਆ ਗਿਆ ਇਹਦਾ ਫਰੰਟ, ਇਹਦਾ 21 ਘੇਰਾ ਹੈਗਾ ਜੀ, 20 21 ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਇਹ ਇਹਦਾ ਪੌਂਚੇ ਦਾ ਵਰਕ ਆ ਗਿਆ ਤੇ ਇਹ ਇਹਦੀ ਬਾਜੂ ਆ ਗਈ ਜੀ। ਇੱਥੇ ਕੱਟ ਪਾ ਕੇ ਤੁਸੀਂ ਸਿਲਾਈ ਕਰਨ ਵੇਲੇ ਡਿਜ਼ਾਈਨ ਬਣਾ ਸਕਦੇ ਹੋ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਇਹਦੇ ਕਲਰ ਆ, ਇੱਕ ਇਹ ਕਲਰ ਆ। ਇਹਦੀ ਲੈਂਥ ਹੋਊਗੀ 42 43 ਤੇ ਘੇਰਾ ਇਹਦਾ 20 21 ਜੀ। ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਉਹ ਕਲਰ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੰਗਵਾ ਸਕਦੇ ਹੋ। ਇਹ ਤੁਹਾਨੂੰ ਦੁਪੱਟੇ ਤੋਂ ਬਿਨਾ 1000 ਰੁਪਏ ਦੀ ਸੂਟ ਪਊਗਾ ਜੀ, 1000 ਰੁਪਏ ਦਾ, ਤੇ ਦੁਪੱਟੇ ਨਾਲ ਤੁਹਾਨੂੰ ਪਊਗਾ ਇਹ 1300 ਦਾ ਜੀ। ਦੁਬਾਰਾ ਰੈਡੀ ਹੋ ਗਏ ਨੇ ਆਪਣੇ ਕੋਲੇ। ਇਹ ਤੀਜੀ ਵਾਰ ਸੂਟ ਰੈਡੀ ਹੋਏ ਨੇ। ਛੇ ਛੇ ਸੂਟਾਂ ਦੇ ਸੈੱਟ ਕੀਤੇ ਸੀ, ਬਹੁਤ ਸੂਟ ਰੈਡੀ ਹੋਏ ਨੇ। ਇਹ ਆਪਣੇ ਸੂਟ ਬਹੁਤ ਜ਼ਿਆਦਾ ਜਾ ਰਹੇ ਨੇ ਜੀ। ਦੇਖੋ ਜੀ, ਇਸ ਕਰਕੇ ਹੁਣ ਅਸੀਂ ਇਹ ਸੂਟ 1000 ਰੁਪਏ ਦੀ ਰੇਂਜ ਦੇ ਵਿੱਚ ਕਰਤਾ ਜੀ, ਬਿਨਾਂ ਦੁਪੱਟੇ ਦੇ ਵਿੱਚੋਂ। ਦੇਖੋ ਸੂਟ ਆ ਜੀ। ਹੁਣ ਦਿਖਾਉਣਾ ਤੁਹਾਨੂੰ ਹੋਰ ਡਿਜ਼ਾਈਨ 1000 ਰੁਪਏ ਵਾਲੇ। ਦੇਖੋ ਜੀ, ਡਿਜ਼ਾਈਨ ਨਿਊ ਨੇ, ਵਧੀਆ ਡਿਜ਼ਾਈਨ ਨੇ ਜੀ, ਸੋਹਣੇ ਡਿਜ਼ਾਈਨ ਨੇ। ਤੁਸੀਂ ਗਰਮੀ ਦੇ ਵਿੱਚ ਕਿਸੇ ਤਰ੍ਹਾਂ ਵੀ ਇਸ ਨੂੰ ਪਾ ਸਕਦੇ ਹੋ ਸਿਲਾਈ ਕਰਾ ਕੇ। ਆਹ ਦੇਖੋ ਜੀ, ਆਹ ਡਿਜ਼ਾਈਨ ਦੇਖੋ ਜੀ, ਇਹਦਾ ਘੇਰਾ ਹੀ 19 ਹੈਗਾ। ਦੇਖੋ ਜੀ, 19 ਘੇਰੇ ਦਾ ਸੂਟ ਆ। ਇਹ ਇਹਦੀ ਬਾਜੂ ਆ ਗਈ ਜੀ। ਆਹ ਦੇਖੋ ਜੀ ਤੁਸੀਂ, ਬਹੁਤ ਸੋਹਣੇ ਰੋਜ਼ ਬਣੇ ਹੋਏ ਨੇ, ਬਹੁਤ ਵਧੀਆ ਨੇ, ਬਾਜੂ ਬਹੁਤ ਵਧੀਆ ਜੀ ਇਹਦੀ। ਇਹ ਵੀ ਤੁਹਾਨੂੰ ਹੁਣ ਅਸੀਂ ਅੱਜ 1000 ਰੁਪਏ ਦੀ ਰੇਂਜ ਦੇ ਵਿੱਚ ਦੇ ਰਹੇ ਹਾਂ ਇਹ ਸੂਟ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਓ ਤੇ ਸਸਤੇ ਸੂਟ ਗਰਮੀਆਂ ਦੇ ਵਿੱਚ ਅਸੀਂ ਇਹ ਆਫਰ ਪਾਇਆ, ਇਸ ਕਰਕੇ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੂਟ ਭੇਜ ਦਿਓ ਤੇ ਆਪਣੇ 1000 ਰੁਪਏ ਵਾਲੇ ਸੂਟ ਮੰਗਵਾਓ ਜੀ।
ਆਹ ਦੇਖੋ ਜੀ, ਆਹ ਡਿਜ਼ਾਈਨ ਦੇਖੋ ਜੀ, ਇਹ ਵੀ ਕੈਮਰਿਕ ਕਾਟਨ ਦੇ ਸੂਟ ਨੇ। ਇਹਨਾਂ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ, ਕੱਪੜਾ ਬਹੁਤ ਬੈਸਟ ਆ, ਕੋਈ ਵੀ ਕੱਪੜੇ ਦਾ ਰੰਗ ਨਹੀਂ ਨਿਕਲੂਗਾ, ਕੱਪੜੇ ਦਾ ਕੋਈ ਵੀ ਲਾਂਭਾ ਨਹੀਂ ਹੋਊਗਾ ਕਿਸੇ ਵੀ ਤਰ੍ਹਾਂ ਦਾ। ਬਹੁਤ ਵਧੀਆ ਕੱਪੜਾ ਜੀ। ਦੇਖੋ ਜੀ, ਇੱਕ ਇਹ ਡਿਜ਼ਾਈਨ ਆ, ਇਹ ਵੀ ਆਪਾਂ 1000 ਰੁਪਏ ਦੀ ਰੇਂਜ ਦੇ ਵਿੱਚ ਹੀ ਦੇ ਰਹੇ ਹਾਂ ਸੂਟ ਨੂੰ। ਗਰਮੀਆਂ ਕਰਕੇ ਭੈਣਾਂ ਵਾਸਤੇ, ਛੁੱਟੀਆਂ ਨੇ ਗਰਮੀਆਂ ਦੇ, ਹਨਾ, ਆਪਣੇ ਪੇਕੇ ਪਿੰਡ ਆਈਆਂ ਹੋਈਆਂ ਨੇ। ਬਾਕੀ ਸੂਟ ਤੇ ਤੁਸੀਂ ਜਲਦੀ ਜਲਦੀ ਸਾਡੀ ਵੀਡੀਓ ਦੇਖੋ, ਸ਼ੇਅਰ ਕਰੋ ਤੇ ਸੂਟ ਸੋਹਣੇ ਸੋਹਣੇ ਸੂਟ ਮੰਗਵਾਓ ਜੀ, ਉਹ ਵੀ 1000 ਰੁਪਏ ਦੀ ਰੇਂਜ ਦੇ ਵਿੱਚ। ਦੁਪੱਟੇ ਨਾਲ ਮੰਗਵਾਉਣਾ ਤਾਂ ਤੁਸੀਂ 1300 ਦਾ ਮੰਗਵਾ ਸਕਦੇ ਹੋ। ਦੁਪੱਟਾ ਤੁਸੀਂ ਆਪਣੇ ਕੋਲ, ਤੁਹਾਡੇ ਕੋਲ ਪਿਆ ਦੁਪੱਟਾ, ਤੁਸੀਂ ਇਹਦੇ ਨਾਲ ਕਾਟਨ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਯੂਜ਼ ਕਰ ਸਕਦੇ ਹੋ। ਆਹ ਦੇਖੋ ਜੀ, ਡਿਜ਼ਾਈਨ ਸਾਰੇ ਸੋਹਣੇ ਨੇ, ਵਧੀਆ ਡਿਜ਼ਾਈਨ ਨੇ, ਕਲਰ ਵਧੀਆ ਨੇ। ਦੇਖੋ ਜੀ, ਬਾਜੂ ਦਾ ਵਰਕ, ਘੇਰੇ ਦਾ ਵਰਕ। ਬਾਕੀ ਆਹ ਸੂਟ ਵੀ ਹੁਣ ਆਪਾਂ 1000 ਰੁਪਏ ਦੀ ਰੇਂਜ ਦੇ ਵਿੱਚ ਹੀ ਦੇ ਰਹੇ ਹਾਂ, ਕਿਉਂਕਿ ਗਰਮੀਆਂ ਕਰਕੇ ਸਪੈਸ਼ਲ ਆਫਰ ਚੱਲ ਰਿਹਾ ਆਪਣਾ। ਦੇਖੋ ਜੀ, ਕੈਮਰਿਕ ਦੇ ਕਾਟਨ ਦੇ ਸੂਟ ਨੇ, ਵਰਕ ਵਾਲੇ ਵਧੀਆ, 1000 ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਨੇ ਜੀ। ਜੇ ਕੋਈ ਸਾਡੇ ਕੋਲੋਂ ਆ ਕੇ ਇੱਥੋਂ ਲਿਜਾਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਆ ਕੇ ਘਰੋਂ ਵੀ ਲਿਜਾ ਸਕਦੇ ਹੋ। ਆਪਣੀ ਸ਼ਾਪ, ਘਰ ਦੇ ਵਿੱਚ ਆਪਾਂ ਨੇ ਸ਼ਾਪ ਕੀਤੀ ਹੋਈ ਆ। ਦੇਖੋ ਜੀ, ਕਿਉਂਕਿ ਡੇਲੀ ਵਰਕ ਹੁੰਦੇ ਨੇ, ਨਵੇਂ ਡਿਜ਼ਾਈਨਾਂ ਦੇ ਵਿੱਚ ਵਰਕ ਹੁੰਦੇ ਨੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਸੂਟ ਸਾਡੇ ਤੋਂ ਆ ਕੇ ਚੈੱਕ ਕਰਕੇ ਕੱਪੜਾ ਲਿਜਾ ਸਕਦੇ ਹੋ। ਕੱਪੜਾ ਅਸੀਂ ਕੋਈ ਵੀ ਐਵੇਂ ਨਹੀਂ ਭੇਜਦੇ ਕਿ ਕੱਪੜਾ ਕੋਈ ਮਾੜਾ ਲਾਵਾਂਗੇ, ਵਧੀਆ ਕੱਪੜੇ ਦੇ ਵਿੱਚ ਹੀ ਅਸੀਂ ਤਿਆਰ ਕਰਕੇ ਦਿੰਦੇ ਹਾਂ ਸੂਟ। ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਜੋ ਕਿ ਤੁਹਾਨੂੰ ਪਸੰਦ ਹੈ, ਕਲਰ ਪਸੰਦ ਹੈ, ਡਿਜ਼ਾਈਨ ਪਸੰਦ ਆ, ਆਪਣੀ ਮਰਜ਼ੀ ਦੇ ਨਾਲ ਡਿਜ਼ਾਈਨ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਦੇਖੋ ਜੀ, ਬਾਕੀ ਤੁਸੀਂ ਅਲੱਗ ਤੋਂ ਵਰਕ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਸਾਨੂੰ ਫੋਟੋ ਭੇਜ ਕੇ ਨਵਾਂ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਦੇਖੋ ਜੀ, ਇਹ ਸਾਰੇ ਸੂਟ ਕੱਪੜਾ ਬਹੁਤ ਬੈਸਟ ਆ, ਕੱਪੜਾ ਕੁਆਲਿਟੀ ਦਾ ਲੱਗਿਆ ਹੋਇਆ, ਵਧੀਆ ਕੱਪੜਾ ਜੀ। ਇਹ ਆਫਰ ਚੱਲ ਰਿਹਾ ਜੀ। ਬਹੁਤ ਸੋਹਣੇ ਸੋਹਣੇ ਸੂਟ ਨੇ, ਦਿਖਾਏ ਆ ਤੁਹਾਨੂੰ। ਇਹਨਾਂ ਦੇ ਵਿੱਚੋਂ ਕਿਸੇ ਦੇ ਵਿੱਚੋਂ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਤੁਸੀਂ ਸੂਟ ਮੰਗਵਾ ਸਕਦੇ ਹੋ ਜੀ। ਆਹ ਦੇਖੋ ਜੀ, ਇਹਦੇ ਵਿੱਚ ਅਸੀਂ ਇਹ ਕਰਸ਼ ਕਾਟਨ ਦੀ ਇਹਦੀ ਕਮੀਜ਼ ਲਾਈ ਹੈ ਜੀ। ਆਪਾਂ ਨੇ ਥੋੜਾ ਜਿਹਾ ਇਹਦੇ ਵਿੱਚ ਚੇਂਜ ਕਰਤਾ ਡਿਜ਼ਾਈਨ ਦੇ ਵਿੱਚ। ਇਹਦੇ ਨਾਲ ਅਸੀਂ ਵਾਈਟ ਸਲਵਾਰ ਲਾਤੀ ਜੀ।
ਕਈ ਵਾਰ ਮੇਰੀਆਂ ਭੈਣਾਂ ਕਈ ਕਲਰ ਕੰਟਰਾਸਟ ਕਹਿੰਦੀਆਂ, ਸਾਨੂੰ ਕਲਰ ਕੰਟਰਾਸਟ ਚਾਹੀਦਾ, ਮੈਚਿੰਗ ਸੂਟ ਪਸੰਦ ਕਰਦੀਆਂ ਨੇ। ਇਸ ਕਰਕੇ ਅਸੀਂ ਇਹ ਮੈਚਿੰਗ ਸੂਟ ਤਿਆਰ ਕੀਤਾ ਜੀ। ਐਸਕੇ ਦੀ ਕਾਟਨ ਦੀ ਇਹਦੀ ਕਮੀਜ਼ ਹੈ ਜੀ, ਕਰਸ਼ ਕਾਟਨ ਦੀ, ਤੇ ਇਹਦੀ ਲੀਜੀ ਪੀਜੀ ਦੇ ਵਿੱਚ ਅਸੀਂ ਇਹ ਸਲਵਾਰ ਤਿਆਰ ਕੀਤੀ ਹੈ ਜੀ। ਇਹ ਡਿਜ਼ਾਈਨ ਤਿਆਰ ਕੀਤਾ ਜੀ। ਇਹ ਦੁਬਾਰਾ ਤੋਂ ਡਿਜ਼ਾਈਨ, ਇਹ ਵੀ ਚੌਥੀ ਵਾਰ ਡਿਜ਼ਾਈਨ ਨਿਊ ਰੈਡੀ ਹੋਇਆ ਜੀ। ਬਹੁਤ ਸੋਹਣਾ ਡਿਜ਼ਾਈਨ ਆ, ਸੋਬਰ ਜਿਹਾ ਡਿਜ਼ਾਈਨ ਆ। ਡਿਜ਼ਾਈਨ ਸਾਰੇ ਹੀ ਵਧੀਆ ਨੇ ਗਰਮੀ ਵਾਲੇ। ਕੋਈ ਵੀ ਤੁਸੀਂ ਇਹਨਾਂ ਦੇ ਵਿੱਚੋਂ ਡਿਜ਼ਾਈਨ ਜੋ ਤੁਹਾਨੂੰ ਦਿਖਾਏ ਨੇ, ਆਹ ਦੇਖੋ ਜੀ, ਦੁਬਾਰਾ ਤੋਂ ਰਿਪੀਟ ਕਰਾਉਣੇ ਆ। ਆਹ ਦੇਖੋ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ ਜੀ। ਦੇਖੋ ਜੀ, ਕੋਈ ਵੀ ਕਲਰ ਤੁਸੀਂ ਮੰਗਵਾ ਸਕਦੇ ਹੋ। ਦੇਖੋ ਜੀ, ਸਾਰਿਆਂ ਦਾ ਜੋ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਨੇ, ਤੁਸੀਂ ਉਹਨਾਂ ਦੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਬਾਕੀ ਤੁਸੀਂ ਕਾਲ ਕਰਕੇ ਸਾਰੇ ਸੂਟ ਦੀ ਪਿਕ ਦੇਖ, ਸਾਰਾ ਸੂਟ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਕਾਲ ਕਰਕੇ ਵੀ ਦੇਖ ਸਕਦੇ ਹੋ ਸੂਟ ਨੂੰ ਤੇ ਸਾਡੇ ਤੋਂ ਪਿਕ ਮੰਗਵਾ ਸਕਦੇ ਹੋ ਜੀ। ਇਹ ਸਾਰੇ ਸੂਟ 1000 ਰੁਪਏ ਦੀ ਰੇਂਜ ਦੇ ਵਿੱਚ ਨੇ, ਬਿਨਾਂ ਦੁਪੱਟੇ ਤੋਂ। ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਭੈਣਾਂ ਤੱਕ ਪਹੁੰਚੇ, ਭੈਣਾਂ ਮੌਕੇ ਦਾ ਲਾਭ ਉਠਾ ਸਕਣ। ਵਧੀਆ ਸੂਟ ਨੇ ਜੀ। ਹੁਣ ਦਿਖਾਉਣਾ ਤੁਹਾਨੂੰ ਬੇਬਿਆਂ ਵਾਸਤੇ ਸੂਟ, ਜੋ ਕਿ ਅਸੀਂ ਦੇ ਰਹੇ ਹਾਂ 700 ਦੀ ਰੇਂਜ ਦੇ ਵਿੱਚ। ਦੇਖੋ ਜੀ, ਕਿਉਂਕਿ ਉਹ ਤਾਂ ਅਸੀਂ ਜਦੋਂ ਬੇਬਿਆਂ ਵਾਸਤੇ ਸੂਟ ਕਰਦੇ ਹਾਂ, ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਹਲਕੇ ਸੂਟ ਕਰਨ ਦਾ, ਥੋੜ੍ਹੇ ਆਰਡਰ ਆਉਂਦੇ ਆ। ਇਸ ਕਰਕੇ ਜਿੰਨੇ ਕੁ ਕਰਦੇ ਆ, ਪੰਜ ਸੱਤ ਸੂਟ, ਛੇ ਸੂਟ, ਉਹ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਦੇਖੋ ਜੀ, ਇਹ ਸੂਟ ਪੈਣਗੇ ਤੁਹਾਨੂੰ 7-700 ਰੁਪਏ ਦੀ ਰੇਂਜ ਦੇ ਵਿੱਚ ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਉਹਨੂੰ, ਤਾਂ ਤੁਹਾਨੂੰ 900 ਦਾ ਪਊਗਾ ਜੀ ਉਹਦੇ ਨਾਲ, ਕਿਉਂਕਿ ਬੇਬਿਆਂ ਦੇ ਸੂਟ ਨਾਲ ਇੱਕ ਕਲਰ ਦਾ ਦੁਪੱਟਾ ਡਾਈ ਹੁੰਦਾ ਜੀ। ਦੇਖੋ ਜੀ, ਮਸਲੀਨ ਦਾ ਤੁਸੀਂ ਦੁਪੱਟਾ ਲਗਵਾ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਇਹ, ਤੁਸੀਂ ਮੰਗਵਾ ਸਕਦੇ ਹੋ ਜੀ। ਆਪਾਂ ਨੇ ਇਹ ਸੂਟ ਤਿਆਰ ਕੀਤੇ ਨੇ। ਇਹ ਸੂਟ ਤਾਂ ਬਹੁਤ ਸਾਰੇ ਰੈਡੀ ਕੀਤੇ ਹੋਏ ਨੇ ਆਪਣੇ ਕੋਲੇ, ਪਰ ਥੋੜ੍ਹਾ ਜਿਹਾ ਅਸੀਂ ਵੀਡੀਓ ਪਾਉਣ 'ਚ ਲੇਟ ਹੋ ਜਾਂਦੇ ਹਾਂ, ਇਸ ਕਰਕੇ ਸਾਡੇ ਤੋਂ ਵੀਡੀਓ ਨਹੀਂ ਪੈਂਦੀ ਹੈਗੀ ਹੁਣ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਰੋਜ਼ ਹੀ ਰੋਜ਼ ਅਸੀਂ ਵੀਡੀਓ ਪਾਇਆ ਕਰਾਂਗੇ, ਤੁਹਾਨੂੰ ਰੋਜ਼ ਦੀ ਰੋਜ਼ ਨਵੇਂ ਡਿਜ਼ਾਈਨ ਦਿਖਾਵਾਂਗੇ ਜੀ। ਤੁਸੀਂ ਉਹਨਾਂ ਦੇ ਵਿੱਚ ਸਾਨੂੰ ਸਕਰੀਨਸ਼ਾਟ ਲੈ ਕੇ ਇਹ ਪਹਿਲਾਂ ਇਹਨਾਂ ਦੇ ਵਿੱਚੋਂ ਭੇਜ ਸਕਦੇ ਹੋ। ਜਿਵੇਂ ਕਿ ਆਪਣੇ ਸੂਟ ਰੈਡੀ ਹੋਇਆ ਕਰਨਗੇ, ਉਹਦੇ ਹਿਸਾਬ ਨਾਲ ਤੁਸੀਂ ਕੋਈ ਵੀ ਡਿਜ਼ਾਈਨ ਜਾਂ ਆਰਡਰ ਬੁੱਕ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਸਾਨੂੰ ਕਾਲ ਕਰਕੇ ਸਾਡੇ ਕੋਲੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਮੈਂ ਤੁਹਾਨੂੰ ਦਿਖਾਉਣੀ ਆ ਹੈਗੀ। ਇਹਦੇ ਨਾਲ ਆਪਾਂ ਨੇ ਇਹ ਰੌ ਸਿਲਕ ਦੇ ਵਿੱਚ ਇਹ ਆਪਾਂ ਨੇ ਸਲਵਾਰ ਲਾਈ ਹੈ ਜੀ, ਇਹ ਇਹਦੀ ਕਮੀਜ਼। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਪਸ਼ਮੀਨੇ ਦੇ ਉੱਤੇ ਜਾਂ ਵੈਲਵਟ ਦੇ ਉੱਤੇ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਸਾਨੂੰ ਕਾਲ ਕਰਕੇ, ਸਾਡੇ ਨੰਬਰ ਨੇ 8847600249, ਤੁਸੀਂ ਕਾਲ ਕਰਕੇ ਸਾਡੇ ਤੋਂ ਆਰਡਰ ਬੁੱਕ ਕਰਵਾ ਸਕਦੇ ਹੋ। ਜੋ ਕਿ ਮੇਰੀਆਂ ਭੈਣਾਂ ਸਾਡੇ ਨੇੜੇ ਤੇੜੇ ਦੇ ਪਿੰਡ ਪੈਂਦੇ ਆ, ਤਾਂ ਤੁਸੀਂ ਸਾਡੇ ਕੋਲੇ ਆ ਕੇ ਵੀ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ ਤੇ ਸਾਡੇ ਕੋਲੋਂ ਸੂਟ ਦੇਖ ਕੇ ਆਪਣੀ ਪਸੰਦ ਦਾ ਮੰਗਵਾ ਸਕਦੇ ਹੋ ਜੀ। ਬਾਕੀ ਕਿਸੇ ਨੇ ਨਵਾਂ ਡਿਜ਼ਾਈਨ ਬਣਵਾਉਣਾ ਕੋਈ, ਸਾਡੇ ਵਰਕ ਜਿਵੇਂ ਕਿ 100 ਰੁਪਏ ਤੋਂ ਸ਼ੁਰੂ ਨੇ। ਤੁਸੀਂ ਹਲਕਾ ਵਰਕ ਕਰਾਉਣਾ, ਹੈਵੀ ਵਰਕ ਕਰਾਉਣਾ, ਉਹ ਤੁਸੀਂ ਆਪਦੀ ਰੇਂਜ ਦੇ ਹਿਸਾਬ ਨਾਲ ਸਾਡੇ ਤੋਂ ਡਿਜ਼ਾਈਨ ਸਾਨੂੰ ਭੇਜ ਕੇ ਉਹ ਸਾਡੇ ਤੋਂ ਤੁਸੀਂ ਕਰਵਾ ਸਕਦੇ ਹੋ। ਬਾਕੀ ਸਿਲਾਈ ਵਗੈਰਾ ਕਰਾਉਣੀ ਕਿਸੇ ਨੇ, ਕਿ ਫਰੋਕ ਬਣਵਾਉਣੀ ਆ, ਲਹਿੰਗਾ ਚੋਲੀ ਕੁਛ ਵੀ ਹੈ ਨਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਬਣਵਾ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ। ਬਾਕੀ ਜੀ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਕਿਉਂਕਿ ਤਾਂਹੀਓ ਸਾਨੂੰ ਟਾਈਮ ਨਹੀਂ ਲੱਗਦਾ ਵੀਡੀਓ ਵੂਡੀਓ ਪਾਉਣ ਦਾ, ਆਰਡਰ ਬਹੁਤ ਜ਼ਿਆਦਾ ਹੁੰਦੇ ਨੇ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।